ਹਾਂਜੀ ਬਾਬੇ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਤੇ ਅੱਜ ਦਾ ਵਲੋਗ ਕਿਵੇਂ, ਕੀ ਕਹਿਣਾ? ਤੇ ਇੱਕ ਤਾਂ ਅੱਜ ਕੀ ਕਰਨਾ, ਛਤਰ ਛਤਰੀ ਆ ਗਿਆ, ਜਾਲ ਦੇ ਵਿੱਚ ਕੱਪੜਾ ਲਾਉਣਾ ਨੀਲਾ ਲਾਲ, ਤੇ ਕਬੂਤਰੀਆਂ ਨੂੰ ਇਸ਼ਨਾਨ ਕਰਾਉਣਾ ਹੈ। ਇਸ਼ਨਾਨ ਕੀ ਕਹਿੰਦੇ ਨੇ? ਇਸ਼ਨਾਨ, ਇਸ਼ਨਾਨ, ਹਾਂ, ਕਬੂਤਰੀਆਂ ਨੂੰ ਬਈ ਇਸ਼ਨਾਨ ਕਰਾਉਣਾ। ਮੈਂ ਬਹੁਤ ਦਿਨ ਹੋ ਗਏ ਸੀ ਨਹਾਏ ਨਹੀਂ, ਲਿਬੜੀਆਂ ਪਈਆਂ ਨੇ ਆਪਣੀਆਂ ਉਡਾਉਣ ਵਾਲੀਆਂ ਕਬੂਤਰੀ। ਓਏ ਆਹ ਕੀ ਜਾਂਦੀ ਓਏ?
ਕੀ ਆ? ਬੈਰੀ ਆ।
ਦੂਜੀ ਆ ਮੈਨੂੰ ਲੱਗਾ ਦੂਜੀ ਆ। ਹੂੰ, ਚੂਹੀ ਆ। ਬੱਠਲ ਪਤਾ ਨਹੀਂ ਕਿੱਧਰ ਗਿਆ ਯਾਰ। ਆਹ ਤਾਂ ਵੱਡਾ ਹੈ ਖੁੱਡੇ ਚ, ਚੱਲ ਇਹੀ ਪਾ ਦਿੰਦਾ, ਪਰ ਇਹ ਐ ਕੱਢਣਾ ਔਖਾ ਹੋ ਜਾਊਗਾ ਅੰਦਰ। ਬਾਲਟੀ ਹੋਰ ਭਰ ਲੈ ਮੜੀ, ਖੜ ਜਾ, ਪਹਿਲਾਂ ਪਾ ਲਾ।
ਹੈਂਡ ਬੋਲ ਚੂਚ ਕੇ ਚੂਹੀ ਕੰਮ ਕਰ ਦੂੰਗਾ।
ਐ ਨਹੀਂ, ਐ ਤਾਂ ਨਵਾਂ ਮੈਨੂੰ ਕੀ ਕਰਿਆ ਤੂੰ?
ਚੱਕ ਕੇ ਉਹਦਾ ਕੀ ਕਰਿਆ ਸੀ?
ਹਾਂ, ਚੱਲ ਚਲੋ ਜੀ ਬਾਬਾ, ਬੱਠਲ ਭਰ ਕੇ ਪਾਤਾ ਪਾਣੀ। ਖੜ ਜਾ ਇੱਕ ਮਿੰਟ, ਤੇ ਸੁਣ, ਖੜਤਾ ਜੀ, ਖੜ ਜਾ, ਖੜ ਜਾ। ਤੇ ਪਾਣੀ ਪਾਤਾ। ਜਿਹੜਾ ਆਹ ਬੱਚਾ ਸੀਗਾ, ਕਿਹੜਾ ਤੀ, ਕਾਲੀ ਘੰਡ ਤੇ ਕਾਲੀ ਪੂੰਛ ਵਾਲਾ, ਮਤਲਬ ਟੋਰੀ ਵਾਲਾ, ਇਹ ਉਧਰ ਖੁ ਕਰਿਆ ਜਾਲੀ ਚ, ਇਹਨਾਂ ਨੂੰ ਨਵਾਉਣਾ ਅੱਜ ਆਹ ਬੱਚੇ ਨੂੰ, ਇਹਨੂੰ, ਆਹ ਦੋ ਕਬੂਤਰੀਆਂ ਨੂੰ। ਚੱਲੀਏ ਬਾਲਟੀ। ਚਲੋ ਬਾਬਾ, ਇਹਨੂੰ ਖੁੱਡੇ ਨੂੰ ਲਾ ਜਾਂਦੇ ਆਪਾਂ। ਤੇ ਆਪਾਂ ਕਿੱਥੇ ਚੱਲੀਏ?
ਕਿੱਥੇ?
ਕਿੱਥੇ ਜਾਣਾ ਸੀ ਹੁਣ?
ਪਾਰਟੀ ਦੇ।
ਨਾ, ਕੱਪੜਾ ਲੈਣ। ਕੱਪੜਾ ਆ ਜਾਊਗਾ ਤੀਹ ਕੁ ਰੁਪਿਆਂ ਦਾ। ਖੁੱਡਾ ਲਾ ਲਈਏ ਆਪਾਂ ਬਹੁਤ। ਨਾਲੇ ਅੱਜ ਆਹ ਛਤਰੀ ਦੀ, ਮਤਲਬ ਜਾਲ ਦਾ ਹੀ ਵਲੋਗ ਹੋ ਜਾਊਗਾ। ਚਲੋ ਲਾਉਣੇ ਆ ਬਈ, ਜਿੰਨਾ ਕੁ ਹੋਇਆ ਉਹਨਾਂ ਕੁ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਤਾਂ ਯਾਰ ਆਹ ਬਹੁਤ ਡਿੱਕਾ ਲਾਉਣੇ, ਬਹੁਤ ਥੱਕ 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 ਉਹ, ਚੱਕ ਚੱਕ ਥੱਕ ਗਿਆ ਮੈਂ, ਪਰ ਇਹ ਨਹੀਂ ਪਰਾਂ ਕਰਦੇ, ਉਰੀ ਰੱਖਣਗੇ ਬੋਰੀ ਜੀ। ਖੜ ਜਾ, ਖੜ ਜਾ। ਸੂਈ ਬਾਬੇ ਆ ਸੀ ਲੈ, ਮੈਨੂੰ ਹੀ ਗੁੱਸਾ ਚੜਾਈ ਜਾਂਦਾ ਆ ਤੀ। ਠੀਕ ਹੈ, ਤੇ ਇਹਨੂੰ ਡੋਲ ਦਈਏ ਜਵੈਣ ਨੂੰ। ਕੰਚ ਦਾ ਗਲਾਸ ਵੀ ਧੋ ਦਾਂਗੇ। ਤੇ ਦੂਜਾ ਜਿਹੜਾ ਬੱਚਾ ਸੀ ਉਹ ਇੱਧਰ ਛੱਡ ਰੱਖਿਆ ਗਾ। ਸੂਈ ਚੱਕ ਲਈ, ਇੱਕ ਮਿੰਟ। ਤੇ ਨੀਲਾ ਲਾਲ ਆਹ ਨਗੰਦੇ ਵਾਲੀ ਰੀਲ, ਤੇ ਇੱਕ ਆਪਣਾ ਹੋਰ ਸੀਗਾ ਲਾ ਦੇ ਚ ਪਿਆ।
ਉਹ 'ਚ ਤਾਂ ਰੰਗ ਆ। ਹਾਲੋ ਹੈ, ਕਿੱਧਰ ਵਗ ਗਿਆ? ਹਾਂਜੀ ਬਾਬਾ, ਆਹ ਇੰਨਾ ਕਾ ਸਿਉਂਤਾ ਇੱਧਰਲਾ ਨੀਲਾ ਆ ਲਾਲ ਰਹਿੰਦਾ। ਹੁਣ ਮੈਂ ਲਾਲ ਦਾ ਤਾਗਾ ਪਾਈ ਜਾਂਦਾ ਤੀ ਤੇ ਮੈਂ ਕਿਹਾ ਚਲੋ ਦਿਖਾਈਏ ਮਾੜਾ ਜਿਹਾ ਵੀ ਕਿਵੇਂ ਇਹ ਕਰਿਆ। ਇੱਕ ਮਿੰਟ ਖੜ ਜਾਓ ਬਈ, ਮੈਂ ਵੀ ਸਿਉਣਾ ਫਿਰ ਵੀ ਦਿਖਾਉਣੇ ਆ। ਤੇ ਬਾਹਰ ਟਰੱਕ ਆ ਗਿਆ ਖੜ ਕੇ, ਉਹ ਸਪੈਸ਼ਲ ਜੀ ਲੱਗ ਰਹੀ ਆ ਸੀਲੋ ਚ ਸਾਡੇ ਇੱਧਰ, ਤੁਹਾਨੂੰ ਪਤਾ। ਚਲੋ ਆਪਾਂ ਕਰਦੇ ਆ, ਤੁਹਾਡੇ ਦਿੰਨੇ ਆ ਤੁਹਾਨੂੰ ਅਪਡੇਟ ਹਨਾ, ਕਰੀਏ ਇਹਨੂੰ ਹੋਰ ਰੈਡੀ। ਲਓ ਜੀ ਬਾਬਿਓ, ਜਾਲ ਕੀ ਕਰਤਾ ਰੈਡੀ। ਦੇਖੋ ਕੱਪੜਾ ਕੁੱਪੜਾ ਲਾਤਾ ਲਾਲ ਨੀਲਾ, ਊਂ ਤਾਂ ਮਾੜਾ ਜਿਹਾ ਹਲਕਾ ਜਿਹਾ ਲੱਗ ਗਿਆ। ਕੋਈ ਨਹੀਂ, ਵੀਡੀਓ ਤੋਂ ਬਾਅਦ ਕੱਲ ਤੱਕ ਜਾਂ ਆਥਣੇ ਜੇ ਮੈਂ ਕਰੂੰਗਾ ਇਹਨੂੰ ਸੈੱਟ ਸਾਰੇ ਇਹਨੂੰ। ਤੇ ਬੱਚਾ ਕਿੱਧਰ ਉਧਰ ਛੱਡਤਾ, ਬੱਚੇ ਨੂੰ ਪਾਈਏ ਮਾੜਾ ਜਿਹਾ ਜਾਲ ਦੇ ਵਿੱਚ। ਉਹ ਪਹਿਲਾ ਬੱਚਾ
ਫੁੱਲ ਰਿਪੋਰਟਾਂ ਓਕੇ।
ਹੈ ਓਏ ਲਵੀ ਵਾਂਗੂ ਉਹ ਕਿਆ ਕੰਦਰੇ
ਆ ਕੀ ਹੋ ਗਿਆ? ਨੀਲਾ ਨੀਲਾ ਜਿਹਾ ਹੋਣ ਲੱਗ ਗਿਆ ਇਹ।
ਆ ਨਾ ਵਧਾਇਆ ਕਰ ਬ੍ਰਾਈਟਨੈਸ, ਇਹ ਵਧਾਈ ਤੀ
ਆਪੇ ਵਧ ਜਾਂਦੀ ਇਹ ਤਾਂ।
ਕੱਢ ਉਹਦੀ ਰੱਖ, ਮੈਂ ਲਿਆਉਣਾ ਕੱਢ ਕੇ ਫੋਨ। ਦੋ ਆ ਸੀ ਕਮਾਂਡ ਲਈ ਤੇ ਇੱਧਰ ਆ ਗਿਆ ਬੱਚਾ
ਰੰਗ ਦਿਖਾ ਇਹਦੇ, ਇਹਨੇ ਲਹੂ ਪੀਤਾ ਸੀ। ਇਹ ਉਹੀ ਆ ਜਿਹੜੇ ਨੇ ਤੰਗ ਵਾਲਾ ਕੀਤਾ ਸੀ।
ਹਰਾ। ਹੈਂ?
ਉਹੀ ਨਹੀਂ ਹੈਗਾ ਜਿਹੜੇ ਨੇ ਤੰਗ ਕੀਤਾ ਸੀਗਾ।
ਹਾਂ ਉਹੀ ਹੈ।
ਆਹ ਕਮਾਂਡ ਦੀ ਆ ਬਾਬੇ ਆਪਣੀ। ਉਹਦੇ ਵਿੱਚ ਆਉਣਾ ਕਿੰਨਾ ਕੁ ਟਾਈਮ ਨਹੀਂ।
ਦੇਖ ਠੱਲ ਹੀ ਪਾਤੀ ਐ, ਨੰਬਰ ਨਾ ਦਿਖਾ ਦੀ।
ਨੰਬਰ ਉਹ ਬਾਬੇ ਲਾਤਾ ਕੋਪ ਤੇ ਲਾ ਦੇ। ਕੀ ਸੋਚੀ ਜਾਂਦਾ? ਮੰਤਰ ਮੁੰਤਰ ਤਾਂ ਨਹੀਂ ਮਾਰਦਾ?
ਅੱਛਾ ਹਾਂ, ਉਹ ਪਹਿਲਾਂ ਮੈਂ ਐਂ ਰੱਖਿਆ ਕਰਦਾ ਸੀ, ਐਂ ਦਾ ਸੁਭਾਅ ਹੈ ਇੱਧਰਲੇ ਦਾ। ਲੈ
ਲੈ ਬਈ ਮਿੱਤਰਾ,
ਹੁਣ ਇਹ ਮਸਲਾ ਲੱਗੂ ਕਰੀ ਪਿਆ।
ਲਓ ਬਾਬੇ ਟੰਗ ਦੀ ਛਾਤਰੀ ਜਾਲ ਚ ਪਾਤੇ ਬੱਚੇ। ਕਦੇ ਰਹੇ ਹੋਏ।
ਲਓ ਬਾਬਿਓ ਜੀ, ਅੱਜ ਆਹ ਦਿਨ ਵੀ ਆ ਗਿਆ।
ਬੱਠਲ ਦਾ ਰੱਖਿਆ,
ਕਿਵੇਂ ਓਏ? ਆਹ ਸੱਚ ਹਾਂ, ਪਾਣੀ ਕੱਢਣਾ ਦੀ ਕੱਢ ਦੇਗਾ ਅੰਦਰੋਂ
ਐਡਾ ਬੱਠਲ ਤਾਂ ਰੱਖਿਆ ਹੈਗਾ।
ਕਿ ਮੈਂ ਕੱਢਾਂ? ਐ ਨਹੀਂ, ਬਾਲਟੀ 'ਚ ਹੌਲੀ ਹੌਲੀ ਕਰਕੇ। ਮੈਂ ਤੈਨੂੰ ਭਾਂਡਾ ਦਿੰਦਾ, ਭਾਂਡੇ 'ਚ ਕੱਢਦੀ।
ਮੈਂ ਕਿਹੜਾ ਪਿਆ ਰਹਿਣ ਦੇ ਹਲੇ,
ਤਾਂ ਬਾਬੇ ਉਹ ਦਾਣੇ ਪਾ ਦਈਏ।
ਫਿਰ ਉਹਨਾਂ ਨੂੰ ਵੀ ਕੁਛ ਨਹੀਂ ਦੇਣਾ।
ਹੂੰ, ਉਹਨਾਂ ਨੂੰ ਵੀ ਆ ਕੇ ਪਾ ਦਾਂਗੇ। ਐਨੇ ਕ ਰੱਖ ਲੈਣਗੇ, ਬਹੁਤ ਆ।
ਬਸ
ਇਹ ਤਾਂ ਸ਼ਾਇਦ ਇੰਨੇ ਇੰਨੇ ਵੀ ਨਹੀਂ ਖਾਣੇ।
ਵੱਡੀ ਰੱਖਦਾ ਕਰਨਾ।
ਕੀ ਟਰੇ ਧਰਤਾ ਦਾਣਾ ਪਾਣੀ
ਆਇਆ ਬੱਚੇ, ਆਇਆ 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 ਬੱਚੋ, ਏ
ਪੁੱਤ ਪੁੱਤ
ਆਇਆ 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 ਆਇਆ। ਇਹਦਾ ਬਾਸ ਤੋਂ ਹੀ ਡਰਦੇ ਨੇ ਬਾਈ ਇਹ।
ਐ ਨਹੀਂ ਆਉਂਦੀਆਂ ਕੀ ਜਿੱਥੇ ਇੱਥੋਂ ਹੁਣ ਕੀ ਗੱਡੀ ਬੈਟ ਬਾਲ ਇਹਨਾਂ ਨੂੰ ਫਿਰ ਕੀ ਕਰੀਏ?
ਚੰਗੇ ਰਹਿਣਗੇ।
ਲਓ ਜੀ ਬਾਬਾ, ਕਹਿੰਦੇ ਆਪਣੀ ਕਬੂਤਰੀ ਦਿਖਾ ਦਈਏ।
ਕਬੂਤਰ ਹੈ।
ਕਬੂਤਰ ਲਾ ਲਓ। ਕਿਹੜਾ? ਹਰੀ ਗੁਲਾਬੀ ਨਾ ਹਰੀ ਲਾਲ, ਹਰੀ ਲਾਲ ਕੱਛ ਵਾਲਾ।
ਹਰੀ ਲਾਲ ਨੇ।
ਇੱਧਰ ਆ ਦੇਖ ਲਓ, ਇਹਨਾਂ ਇਹਨਾਂ ਦਾ ਬਲੱਡ ਮੋਜਾ।
ਕਿਆ
ਕਿਹੜੇ ਮੋਜੇ ਨੇ? ਅੱਖ ਦਿਖਾਈਏ ਦੀ, ਅੱਖ ਕਰ ਜਾ, ਅੱਖ ਦਿਖਾਉਣਾ ਤੁਹਾਨੂੰ, ਕਰ ਜਾ। ਫੜੀ ਮਾੜਾ ਜਿਹਾ ਕਬੂਤਰ, ਅੱਖ ਦਿਖਾਈਏ।
ਸਪੇਅਰ ਹੈ ਤਾਂ ਕਿਹੜੇ ਮੁੱਜ ਨੇ ਬਲੱਡ ਦੇ ਅੰਦਰ ਬੈਠੇ ਨੇ।
ਇਹ ਆਹ ਦੇਖੋ, ਕਾਹਦੇ ਪੰਜਾਬੀ ਕਬੂਤਰ ਨੇ ਇਹ, ਲੱਟਰ ਕਬੂਤਰ ਨੇ ਸਾਰੀ।
ਆ ਚੀਜ਼ ਨੇ ਪੂਰਾ ਚੋਟੀ ਦਾ ਕਬੂਤਰ ਆ, ਪੂਰਾ ਸਵਾ ਮਿੰਟ ਉੜਦਾ।
ਤੇਰਾ
ਬਾਕੀ ਇਹਨਾਂ ਐ ਖੁੱਡੇ ਦਿਖਾ ਦਾਂ ਮੈਂ
ਇਹਦੀ ਕਬੂਤਰੀ ਦਿਖਾ ਕੇ।
ਕਿ ਇੱਧਰ ਬੱਚਾ ਵੀ ਕੱਢ ਰੱਖਿਆ, ਦੇਖੋ
ਆ ਫੜ ਓਏ ਸਪੇਅਰ ਆ
ਕਾ ਬੈਠੀ ਆ। ਇਹ ਕਬੂਤਰੀ ਹੈਗੀ ਆ ਮੋਜੇ ਦੀ, ਠੀਕ ਹੈ।
ਕਬੂਤਰੀ ਕਾ ਇੰਨੀ ਸੋਹਣੀ
ਆ ਚੋਟੀ ਦੀ ਆ ਆਹ।
ਤੇ ਆਹ ਦੇਖੋ ਆ ਖੱਟੀਆਂ ਅੱਖਾਂ ਦੀ, ਤੇ ਇੱਕ ਬੱਚਾ ਉਹ ਬੈਠਾ ਗਾ ਦੇਖੋ, ਠੀਕ ਆ। ਇੱਕ ਆ ਬੈਠੀ ਇੱਧਰ, ਇੱਕ ਆ ਬੈਠੀ ਆ ਆਂਡਿਆਂ ਤੇ। ਇਹਨਾਂ ਦਾ ਰੰਗ ਆਪਾਂ ਲੱਗ ਕੇ ਦੀ। ਇਹ ਦੇਖੋ, ਆਹ ਦੇਖ, ਦੇਖੋ ਮਾਰਦੀ ਐ। ਚਲੋ ਛੇੜਾ ਨਹੀਂ ਕਰਦੇ, ਛੇੜਾ ਨਹੀਂ ਕਰਦੇ, ਛੇੜਾ ਨਹੀਂ ਕਰਦੇ। ਇੱਧਰ ਲੱਗ ਰਹੇ ਨੇ। ਬਸ ਬਸ, ਇੰਨਾ ਤੰਗ ਨਾ ਕਰੋ। ਤੇ ਆਹ ਕਬੂਤਰੀ ਨੂੰ ਚਾੜਦੇ ਆ।
ਆ ਛੱਡ ਕੇ ਦੇਖਦੇ ਆ, ਕਦੇ ਡਾਈ ਦਿਖਾਵਾਂਗੇ ਤੁਹਾਨੂੰ ਇਹਦੀ।
ਹੂੰ, ਇਹਨਾਂ ਤੇ ਲੱਗ ਗਈ ਗਿਜਣ, ਉਹ ਗਿੱਜ ਗਈ ਨਾ ਜੀ ਬਾਬੇ। ਖੜ ਜਾਓ, ਹੈਂਗ ਜਿਹਾ ਹੋ ਗਿਆ ਤੀ ਮਾੜਾ ਜਿਹਾ। ਤੇ ਇਹ ਬਹੁਤ ਚਿਰ ਦੀ ਚਿਰ ਦੇ ਪਾ ਰੱਖੇ ਨੇ ਜਾਲ ਦੇ ਵਿੱਚ, ਇਹਨਾਂ ਨੂੰ ਤਾਰਦੇ ਆ। ਵਧੀਆ, ਹੁਣ ਤਾਂ ਬੈਠਾ ਰਹਿਣਗੇ ਨਾਲੇ ਹਨਾ। ਜਿਹੜਾ ਨਵਾਂ ਬੱਚਾ ਲੈ ਤੀ ਉਹ ਵੀ ਗਿੱਝ ਜੂਗਾ। ਇੱਕ ਤਾਂ ਧੁੱਪ ਨਹੀਂ ਹੈਗੀ, ਥੰਬਨੇਲ ਮੰਗੂ ਮਤਲਬ ਇਹ ਨਾ ਯਾਰ, ਐਂ ਵੀ ਨਹੀਂ ਦਿੰਦਾ। ਚਲੋ ਤਾਰੀਏ ਜਾਲ, ਬਹੁਤ ਚਿਰ ਹੋ ਗਿਆ ਬੈਠਾ ਨੂੰ, ਦਾਣੇ ਦੂਣੇ ਖਾਣਗੇ ਆਪਦਾ।
ਉਹਨਾਂ ਨਾਲ ਉਹਨਾਂ ਉਹਨਾਂ ਨਾਲ ਹੀ ਫਿਰੀ ਗਏ ਬਈ ਉਹਨਾਂ ਨੂੰ ਰਾਗ ਰਾਗ ਨਹੀਂ। ਉਹਨਾਂ ਦੇ ਕਬੂਤਰ ਵੀ ਹਲੇ ਵੀ ਸ਼ਾਇਦ ਉੱਡਣ ਲੱਗ ਰਹੇ ਨੇ। ਜੇ ਤੁਹਾਨੂੰ ਦਿਖਾਵਾਂ, ਜੇ ਦਿਖਣਾ। ਇਹ ਆ ਫਿਰਦੀ ਇੱਕ ਤਾਂ ਆ ਜਾਂਦੀ, ਆ ਜਾਂਦੀ ਆ ਤੀ ਇੱਕ ਆ ਫਿਰਦੀ ਤੇ ਇੱਕ ਇੱਕ ਉਹ ਫਿਰਦੀ, ਉਹ ਨਹੀਂ ਦਿਖਦੀ। ਤਾਂ ਲਓ ਜੀ ਤਾਰ ਲੈ, ਹੁਣ ਛੱਡੀ ਇਹਨਾਂ ਨੂੰ ਇਹਨਾਂ ਦੇ ਹਾਊਸ ਚ। ਚਲੋ ਓਏ, ਉਹ ਤੇਰੀ ਲੱਤ ਫਸਾਲੀ ਮੁੰਡਿਆ। ਚੱਲ ਕਿਹਨੂੰ ਦੇਖਦਾ? ਲੈ ਇਹ ਕੀ, ਇਹ ਕੀ, ਇਹ ਕੀ, ਇਹ ਕਿਆ ਬਣ ਗਿਆ, ਇਹ ਕਿਆ ਬਣ ਗਿਆ? ਹੋ ਹੋ, ਹੁਣ ਤਾਂ ਆਪਣੇ ਲਵੇ ਡੱਬੀ ਵੀ ਨਹੀਂ ਰਹੀ। ਬੱਠਾਂ ਜਿਹੀਆਂ ਬਹੁਤ ਮਾਰਤੀਆਂ। ਚਲੋ ਦਾਣੇ ਦੂਣੇ, ਊਂ ਵੈਸੇ ਭੁੱਖਾ ਹੀ ਆ, ਚਲੋ ਕੋਈ ਨਾ ਛੇਤੀ ਆ ਜਾਊਗਾ। ਹੁਣ ਕੀ ਕਰੀਏ, ਲਾਉਣੇ ਆ ਛਤਰੀ। ਤਾਂ ਬਾਬੇ ਹੁਣ ਯਾਰ ਬੱਚਾ ਉੱਡ ਗਿਆ ਬਈ, ਤੇ ਹੁਣ ਇਹਦਾ ਕੀ ਕਰੀਏ? ਕਿੱਧਰ ਵਗ ਗਿਆ? ਹੁਣ ਤਾਂ ਇੱਥੇ ਹੀ ਫਿਰਦਾ ਸੀ। ਆ ਗਿਆ ਬਾਬੇ, ਇਹ ਆ ਜਾਂਦਾ ਆ ਯਾਰ, ਆ ਤਾਂ ਜਾਊਗਾ ਵੈਸੇ ਹੁਣ ਰਾਤ ਨਾ ਪਾ ਦੇ। ਓਏ ਉਹ ਵਗ ਗਿਆ ਉਧਰ। ਠੀਕ ਆ, ਚਲੋ ਦੇਖਦੇ ਆ, ਡੱਬੀ ਬੰਨ੍ਹਦੇ ਆ ਫਿਰ ਦਿਖਾਉਣੇ ਆ। ਬਾਬੇ ਆਹ ਬੱਚਾ ਵੀ ਕੱਢਤਾ ਕੰਧ ਜਿਹੀ ਵਾਲਾ। ਊਂ ਤਾਂ ਜਦੋਂ ਛੱਡਿਆ ਹੋਊਗਾ ਅੱਜ ਮੈਂ ਉਡੂਗਾ। ਮੈਂ ਕਿਹਾ ਜੇ ਰਾਤ ਨੂੰ ਉੜ ਗਿਆ ਪੰਗਾ ਪੈ ਜੂ ਹਨਾ। ਚਲੋ ਬ- ਦਾਣੇ ਜਿਹੇ ਖੰਡਾਈਏ ਮਾੜੇ ਜਿਹੇ, ਥੋੜੇ ਜਿਹੇ ਖਾ ਲੈਣਗੀਆਂ। ਦਾਣੇ ਪਾ ਤੇ ਬਾਹਰ ਛੱਡ ਰੱਖਿਆ ਨੇ ਬੱਚਾ। ਆ ਆ ਗਿਆ। ਇਹ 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 ਛਾਤਰੀ ਤੇ ਬਹਿ ਜੇ, ਸਵਾਦ ਹੀ ਆ ਜੂ। ਆ ਗਿਆ ਬਾਪੂ, ਆ ਆ ਗਿਆ ਬਈ, ਆਇਆ ਆਇਆ ਆਇਆ, ਉਹ ਆ ਗਿਆ, ਆ ਜੂਗਾ। ਤੇ ਮੈਨੂੰ ਉਹ ਬੱਚੇ ਦਾ ਮਾੜਾ ਜਿਹਾ ਡਰ ਹੈ, ਮਾੜਾ ਜਿਹਾ, ਜੇ ਰਾਤ ਨੂੰ ਉੱਡ ਗਿਆ ਪੰਗਾ ਪੈ ਜੂਗਾ। ਹੋਰ ਆ ਗਿਆ, ਠੀਕ ਆ, ਇਹ ਤਾਂ ਆ ਜੂਗਾ, ਇਹ ਤਾਂ ਬਸ ਮਤਲਬ ਲੱਗ ਗਿਆ, ਘਰ ਦਾ ਪੱਕਾ ਹੋ ਗਿਆ। ਬਾਕੀ ਉਹ ਬੈਠੇ ਨੇ, ਮੈਨੂੰ ਉਹ ਬੱਚੇ ਦਾ ਡਰ ਜਿਹਾ ਲੱਗਦਾ ਥੋੜਾ ਜਿਹਾ। ਬਾਕੀ ਕੋਈ ਨਾ, ਰੋਜ਼ ਛੱਡ ਛੱਡ ਲਿਆ ਕਰਾਂਗੇ ਬਾਹਰ। ਆਹ ਫਿਰਦਾ ਅੱਕਲਾ। ਅੱਜ ਫੇਰ ਹਨੇਰਾ ਜਿਹਾ ਹੋ ਗਿਆ, ਹਨੇਰੇ ਵਲੋਗ ਆਈਆਂ ਕਰਨਾ ਪਊ। ਹਾਂਜੀ ਬਾਬਿਓ, ਛਾਤਰੀ ਤੇ ਅੱਜ ਬਈ ਜਮੀ ਸਿੱਧਾ ਆ ਗਿਆ ਸੀ, ਜਮੀ ਸਿੱਧਾ, ਮਤਲਬ ਕਿਸੇ ਪਾਸੇ ਨਹੀਂ, ਬਗਾਨੀ ਕੋਠੀ ਦੀ ਨਹੀਂ ਗਿਆ, ਇੱਧਰ ਨਹੀਂ ਗਿਆ, ਉੱਧਰ ਨਹੀਂ ਗਿਆ, ਜਮੀ ਘਰੇ ਉੱਡ ਉੱਡ ਕੇ ਜਮੀ ਸਿੱਧਾ ਆ ਗਿਆ। ਮੈਨੂੰ ਐਂ ਤੀ ਵੀ ਹਨੇਰਾ ਨਾ ਹੋ ਜੇ, ਚੱਲ ਵੀਡੀਓ ਤਾਂ ਫੇਰ ਬਣਾਈ ਜਾਊਗੀ। ਆ ਆ ਗਿਆ, ਲੈ ਆ ਗਿਆ। ਠੀਕ ਆ, ਇਹ ਛਤਰੀ ਨੂੰ ਲਾਈਏ ਨੀਚੇ। ਮੈਨੂੰ ਆਹ ਬੱਚੇ ਦਾ ਮਾੜਾ ਜਿਹਾ ਹੋ ਰਿਹਾ ਵੀ ਉੱਡੂਗਾ ਇਹ, ਮੈਨੂੰ ਲੱਗਦਾ ਨਹੀਂ ਲੱਛਣ ਜੇ। ਬੱਚਾ ਤਾਂ ਜਮੀ ਸਿੱਧਾ ਆ ਗਿਆ ਅੱਜ, ਵਧੀਆ, ਬਹੁਤ ਗੱਲ ਵਧੀਆ ਲੱਗੀ ਇਹਦੀ। ਬਾਕੀ ਇਹਨੂੰ ਸਵੇਰੇ ਡਾਵਾਂਗੇ ਸ਼ਾਇਦ, ਇਹਨੂੰ ਐਂ ਪਤਾ ਕਬੂਤਰੀਆਂ ਨਾਲ ਡਾ ਦਈਏ ਕਿ ਇਹ ਡੱਬੀ ਨਹੀਂ ਹੈਗੀ ਆਪਣੇ ਲਵੇ ਨਾ, ਉਹ ਡੱਬੀ ਉਹਨੂੰ ਦੇਤੀ, ਉਹਦੇ ਕਰਕੇ ਮਾੜਾ ਜਿਹਾ। ਚਲੋ ਕਰੀਏ ਬਈ ਇਹਨਾਂ ਨੂੰ। ਖੜੇ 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 ਖੜੇ, ਉੱਡ ਨਾ ਜਾਇਓ, ਦੇਖ ਲਓ। ਚਲੋ ਖੜੇ ਖੜੇ, ਚਲੋ ਚਲੋ ਚਲੋ, ਖੜੇ ਖੜੇ, ਚੱਲ ਬਾਅਦ ਚ ਖਾ ਲਈ। ਜਾਂ ਪਹਿਲੀ ਇੱਟ ਬਈ ਆਹ ਖਾਂਦੀ ਆ ਕਬੂਤਰੀ, ਇਹ ਆਹ ਵਾਲੀ ਡੱਬੀ ਆਪਣੀ ਸਾਰੀ ਪਿੱਲੀ ਇੱਟ ਦੇਖੋ ਕਿਵੇਂ ਕਰਤੀ। ਚਲੋ ਖੜੇ ਖੜੇ, ਉਹ ਬੱਚਾ ਵਗ ਜੇ। ਚਲੋ ਚੱਲ ਖੜੇ ਖੜੇ ਖੜੇ, ਉਹ ਕੋਈ ਨਾ ਬੱਚਾ ਪੀ ਲਈ ਪਾਣੀ। ਖੜੇ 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 ਖੜੇ, ਚੱਲ ਯਾਰ, ਕਾਹਨੂੰ ਉੱਡੇਗਾ, ਮੈਨੂੰ ਲੱਗਦੇ ਨਹੀਂ ਤੇਰੇ ਲੱਛਣ। ਖੜੇ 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 ਖੜੇ, ਇਹ ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ ਬਾਬੇ, ਬੱਚਾ ਉੱਡ ਗਿਆ। ਆ ਡੱਬੀ ਆ ਗਈ ਆਪਣੀ। ਹੈਂ, ਆ ਕਿੱਧਰੋਂ ਆ ਗਈ ਡੱਬੀ, ਕਿੱਧਰ ਆ ਕੇ ਬਹਿ ਗਈ ਯਾਰ? ਤਾਂ ਹੋਰ ਹੀ ਕੁਛ ਕੰਮ ਬਣ ਗਿਆ ਆਪਣੇ ਨਾਲ। ਆ ਕੀ ਓਏ, ਉਹਨਾਂ ਦੀ ਆ ਗਈ ਉੱਡ ਕੇ, ਆਪਣੇ ਆ ਗਈ। ਚੱਲ ਦੇ ਦਾਂਗੇ। ਤੇ ਆ ਬੱਚਾ ਸ਼ਾਇਦ ਇੱਧਰ ਬਹਿ ਗਿਆ। ਲੈ ਹੁਣ ਆ ਬਾਹਰ ਰਹਿ ਗਿਆ। ਵੀ ਕਬੂਤਰ ਛੱਡੇ ਸੀ ਥੱਲੇ, ਆ ਗਿਆ ਉਹਦੇ ਨਾਲ ਛਤਰੀ ਤੇ ਉੱਤੇ ਉਹ ਬਹਿ ਗਿਆ। ਚਲੋ ਉਹਨੂੰ ਵੀ ਲਾਈਏ ਕੇਰਾਂ, ਦੇਖੀਏ। ਆ ਡੱਬੀ ਡੱਬੀ ਨੂੰ ਛੱਡ ਕੇ ਆਈਏ ਉੱਧਰ ਉਹਨਾਂ ਨਾਲ ਇੱਕ ਨਹੀਂ, ਇਹਨੂੰ ਵੀ ਦੇਖਦੇ ਆਂ, ਟਾਂ ਲਾਉਣੇ ਆ ਜੀ ਬਾਬੇ। ਉਹ ਫਾਈਨਲੀ ਫੇਰ ਬਿਠਾ ਲਿਆ ਨੀਚੇ। ਛਤਰੀ ਦਾ ਪੂਰਾ ਪੱਕਾ ਬਈ ਇਹ, ਛਤਰੀ ਦਾ ਜਮੀ ਆਣ ਜਮੀ ਕੱਚਾ ਪੱਕਾ ਨਹੀਂ, ਪੂਰਾ ਪੱਕਾ ਜਮੀ ਆਪਣੇ ਨਾਲ ਵਾਂਗੂ। ਚਲੋ ਖੁੱਡੇ ਖੁੱਡੇ ਖੁੱਡੇ, ਹੁਣ ਫੇਰ ਕਰੀਏ। ਲੈ ਫੇਰ ਉੱਡ ਗਿਆ ਬਈ, ਆ ਫੇਰ ਬਹਿ ਗਿਆ। ਇਹਨੇ ਬੜਾ ਲਹੂ ਪੀਤਾ ਹੈ ਵੇ। ਉਹ ਬੱਚੇ ਦੇ ਝਬੋਟੇ ਲਾਉਣੀ ਪਈ, ਐ ਨਹੀਂ ਇਹ ਜਾਂਦਾ ਦੀਆਂ ਆਪਦੇ ਆਪ। ਐ ਪਤਾ ਹੁਣ ਇਹਨਾਂ ਚ ਉੱਡ ਜੇ ਇੱਕ ਇੱਕ ਅੱਧਾ, ਕੋਈ ਪਤਾ ਨਹੀਂ ਇਹਨਾਂ ਦਾ। ਦੇਖੋ ਡੇ, ਚਲੋ ਆ ਵੀ ਆ ਵੀ ਬਈ ਬੱਚਾ ਛਤਰੀ ਦਾ ਹੋ ਗਿਆ, ਚਲੋ ਵਧੀਆ। ਖੁੱਡੇ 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 ਖੁੱਡੇ, ਤੂੰ ਤੰਗ ਨਾ ਕਰਿਆ ਕਰ ਸਾਨੂੰ, ਤੈਨੂੰ ਖੁਰਾਕਾਂ ਖਵਾਵਾਂਗੇ ਵਧੀਆ ਐਨ। ਚੱਲ ਕੇਰਾਂ ਸ਼ੇਰਾ, ਖਾਓ ਦਾਣੇ, ਲਓ ਮਜ਼ੇ। ਤੇ ਕੱਲ੍ਹ ਨੂੰ ਲਾਵਾਂਗੇ ਕਬੂਤਰੀਆਂ ਨੂੰ ਫੇਰ ਪਾਣੀ ਪਾਣੀ ਦੇ ਕੇ ਛੱਡ ਦਾਂਗੇ। ਇਸ ਤੋਂ ਬਾਅਦ ਐ ਨਹੀਂ ਪਤਾ, ਉਹ ਸੱਚ ਡੱਬੀ ਫੜਾਉਣੀ ਹੈ, ਉਹ ਮੈਂ ਕਹਿਣਾ ਯਾਰ ਰੱਖ ਲਈ ਆਪਾਂ, ਬਾਕੀ ਦੇਖਦੇ ਹਾਂ। ਚਲੋ ਤੇ ਚਲੋ ਬਾਬਾ ਠੀਕ ਆ, ਮਿਲਦੇ ਆ ਨਾ ਕਿਸੇ ਨਵੇਂ ਬਲੌਗ ਦੇ ਨਾਲ। ਛਾਤਰੀ ਉੱਤੀ ਆ, ਇਹਨੂੰ ਉੱਤੀ ਰੱਖਾਂਗੇ ਅੱਜ। ਬਾਕੀ ਕੱਲ ਹਨੇਰੀ ਆਈ ਤੀ, ਕੱਲ ਵਧੀਆ ਆਪਾਂ ਨੇ ਤਾਰਤੀ ਉਹਨਾਂ ਦੀ, ਅਨੁਰਾਗ ਹੋਰਾਂ ਦੀ ਛਤਰੀ ਟੁੱਟ ਗਈ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ। ਇੱਧਰ ਪਪੀਤਾ ਖਾ ਕੇ ਵੀ ਹਜਮ ਕਰਤਾ ਆਪਾਂ ਨੇ। ਬਾਕੀ ਇਹਨਾਂ ਨੇ ਕਬੂਤਰਾਂ ਨੇ ਕਰਾਤਾ ਭੜਕਾ ਭੜਕਾ ਯਾਰ। ਚਲੋ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਬਾਏ ਬਾਏ।